ਟੀਚਾ ਰੱਖੋ ਪੰਜਾਬ ਦੋ ਹਜ਼ਾਰ ਸਤਾਈ ਦਾ, ਲੋਕਤੰਤਰ ਹੱਥ 'ਚ ਕਰੋ, ਫਿਰ ਦੇਖੋ ਕਿਵੇਂ ਆਪਣੇ ਸਿੰਘ ਬਾਹਰ ਨਹੀਂ ਆਉਂਦੇ ਜਿਹੜਾ ਜੇਲ੍ਹਾਂ ਵਿੱਚ ਬੈਠੇ ਨੇ, ਕਿ ਫਿਰ ਕਿਵੇਂ ਆਪਣੇ ਪਾਣੀਆਂ ਦੀ ਗੱਲ ਨਹੀਂ ਹੁੰਦੀ, ਪੰਜਾਬੀ ਦੀ ਗੱਲ ਨਹੀਂ ਹੁੰਦੀ, ਪੰਜਾਬ ਦੀ ਗੱਲ ਨਹੀਂ ਹੁੰਦੀ। ਜੇ ਆਪਾਂ ਗੱਲ ਕਰੀਏ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵੇਲੇ, ਉਦੋਂ ਵੀ ਬਹੁਤ ਮਿਸਲਾਂ ਸੀ, ਪਰ ਜਦੋਂ ਸੰਪੂਰਨ ਖਾਲਸਾ ਰਾਜ ਦੀ ਗੱਲ ਹੋਈ, ਸਾਰੀਆਂ ਮਿਸਲਾਂ ਇੱਕ ਝੰਡੇ ਥੱਲੇ ਇਕੱਠੀਆਂ ਹੋ ਗਈਆਂ ਤੇ ਉਸ ਤੋਂ ਬਾਅਦ ਕਿਵੇਂ ਖਾਲਸਾ ਰਾਜ ਸਥਾਪਿਤ ਹੋਇਆ ਇਹ ਤੁਸੀਂ ਸਾਰੇ ਭਲੀ ਭਾਤੀ ਜਾਣਦੇ ਹੋ। ਤੇ ਫਿਰ ਜੇ ਆਪਾਂ ਅੱਜ ਆਪਣੇ ਨਿੱਜੀ ਹਿੱਤ ਇੰਨੇ ਵੱਡੇ ਹੋ ਸਕਦੇ ਆ ਵੀ ਆਪਾਂ ਇਕ- ਇਕੱਠਿਆਂ ਨਹੀਂ ਹੋ ਸਕਦੇ, ਆਪਾਂ ਨੂੰ ਇਕੱਠੇ ਹੋਣਾ ਪਊਗਾ। ਜੇ ਆਪਾਂ ਗੱਲ ਖਾਲਸਾ ਰਾਜ ਦੀ ਕਰੀਏ, ਖਾਲਸਾ ਰਾਜ ਉਹ ਰਾਜ ਜਿਹੜਾ ਸਾਰੇ ਪੰਜਾਬੀਆਂ ਦਾ। ਆਪਾਂ ਨੂੰ ਆਪਣੇ ਗੁਰੂ ਸਾਹਿਬ ਨੇ ਵੀ ਕਿਹਾ ਵੀ ਸਾਰੇ ਧਰਮ ਬਰਾਬਰ ਆ, ਸਾਰੇ ਧਰਮਾਂ ਦਾ ਇੱਥੇ ਸਤਿਕਾਰ ਆ, ਤੇ ਆਪਾਂ ਆਪਣੇ ਰਾਜ ਵਿੱਚ ਸਾਰਿਆਂ ਦਾ ਸਤਿਕਾਰ ਆ ਤੇ ਆਪਾਂ ਇਕੱਠੇ ਹੋਈਏ।